ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਇਹ ਦੁਪਹਿਰ ਦਾ ਟਾਈਮ ਹੈਗਾ ਜੀ 11-12 ਵਜੇ ਦਾ। ਤੇ ਕੱਲ੍ਹ ਤਾਂ ਆਪਣੇ ਉਧਰ ਛੱਤ ਪੈ ਗਈ ਸੀ ਤੇ ਅੱਜ ਇੱਧਰ ਆਪਾਂ ਬਰਾਂਡੇ ਦੇ ਗਾੜੀ ਟੀਨਾਂ ਪਾ ਰਹੇ ਹਾਂ, ਮਤਲਬ ਗਾੜੀ ਸ਼ੋਅ ਵਾਸਤੇ ਪਾਉਂਦੇ ਕਿ ਸਮਾਨ ਸਮੂਨ ਰੱਖਾਂਗੇ ਤੇ ਬਾਅਦ ਵਿੱਚ ਆਪਣੇ ਕੰਮ ਆ ਜਾਣਗੀਆਂ। ਤੇ ਚਲੋ ਵਧੀਆ ਲੱਗ ਰਿਹਾ ਹੈ। ਉੱਧਰ ਵੀ ਮਿਸਤਰੀ ਲੱਗੇ ਹੋਏ ਆ, ਬਾਥਰੂਮ ਅੰਦਰੋਂ ਪਲਸਤਰ ਕਰਨ ਦੇ, ਤੇ ਇੱਧਰ ਆਪਾਂ ਟੀਨਾਂ ਪਾ ਰਹੇ ਹਾਂ। ਤੇ ਮੈਂ ਥੋੜ੍ਹੀ ਜਿਹੀ ਵੀਡੀਓ, ਜ਼ਿਆਦਾ ਨਹੀਂ ਸ਼ੂਟ ਕੀਤੀ, ਬਿਲਕੁਲ ਥੋੜ੍ਹੀ ਜਿਹੀ ਕੀਤੀ ਹੈ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਜੀ ਜ਼ਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਦੁਪਹਿਰ ਦੀ ਫਿਰ ਮੈਂ ਰੋਟੀ ਬਣਾਉਣੀ ਸੀ। ਅੱਜ ਆਪਾਂ ਬਣਾਵਾਂਗੇ ਆਲੂ ਨਿਊਟਰੀ ਦੀ ਸਬਜ਼ੀ। ਆਲੂ ਮੈਂ ਉਬਾਲ ਲਏ ਸੀ ਤੇ ਨਿਊਟਰੀਆਂ ਮੈਂ ਭਿਗੋ ਕੇ ਰੱਖ ਲਈਆਂ ਸੀ। ਤੜਕਾ ਮੈਂ ਚੀਰ ਕੇ ਤੇ ਪਤੀਲੇ ਦੇ ਵਿੱਚ ਧਰ ਦਿੱਤਾ ਸੀ ਤੜਕਣ ਵਾਸਤੇ। ਮਤਲਬ ਜਦੋਂ ਬਰਾਊਨ ਬਰਾਊਨ ਹੋ ਗਿਆ, ਫਿਰ ਉਸ ਤੋਂ ਬਾਅਦ ਲੂਣ ਮਿਰਚ ਮਤਲਬ ਪਾਉਂਗੀ ਉਹਦੇ ਵਿੱਚ। ਤੇ ਆਪਾਂ ਅੱਜ ਲੈ ਲੈਂਦੇ ਹਾਂ ਜੀ ਫਿਰ ਤੋਂ ਆਪਣੇ ਪੰਜ ਪਿਆਰੇ ਜਿਹੇ ਸਬਸਕ੍ਰਾਈਬਰਾਂ ਦੇ ਨੇਮ। ਤੇ ਸੋ ਸਾਰੇ ਜਣੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਕੱਲ੍ਹ ਤੋਂ ਫਿਰ ਆਪਾਂ ਏ ਬੀ ਤੋਂ ਸਟਾਰਟ ਕਰਾਂਗੇ। ਪਹਿਲਾਂ ਏ ਨੇਮ ਵਾਲਿਆਂ ਦੇ ਨੇਮ ਬੋਲਿਆ ਕਰਾਂਗੇ, ਫਿਰ ਬੀ ਵਾਲਿਆਂ ਦੇ, ਮਤਲਬ ਡੇਲੀ ਵੀਡੀਓ ਦੇ ਵਿੱਚ ਆਪਾਂ ਆਪਣੇ ਸਬਸਕ੍ਰਾਈਬਰਾਂ ਦੇ ਨੇਮ ਬੋਲਿਆ ਕਰਾਂਗੇ। ਅੱਜ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਿਮਰਨ ਫੈਮਿਲੀ ਵਲੌਗਸ, ਜਿਹੜੇ ਦੀਦੀ ਗੁੱਸਾ ਕਰਦੇ ਪਏ ਸੀ ਕਿ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਉਹਨਾਂ ਦਾ ਨੇਮ ਨਹੀਂ ਬੋਲਿਆ। ਉਹ ਦੀਦੀ, ਫਿਰ ਮੈਨੂੰ ਯਾਦ ਨਹੀਂ ਰਿਹਾ, ਤੁਹਾਡਾ ਕਮੈਂਟ ਐਂਡ ਤੇ ਚਲੇ ਗਿਆ ਸੀ, ਇਸ ਕਰਕੇ। ਤੇ ਇੱਕ ਬੋਲਦੇ ਹਾਂ ਜੀ ਆਪਾਂ burn family vlogs, Noor family vlogs ਤੇ ਐਂਡ ਰੂਪ ਐਂਡ ਜੋਤ 557 ਐਂਡ ਸੁਖਵਿੰਦਰ ਕੌਰ ਜੀ। ਤੇ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਸਿਰਫ ਇੰਨੇ ਹੀ ਆਪਣੇ ਸਬਸਕ੍ਰਾਈਬਰਾਂ ਦੇ ਨੇਮ ਬੋਲੇ ਆ। ਤੁਸੀਂ ਸਾਰੇ ਜਣੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਮੈਂ ਡੇਲੀ ਹੀ ਤੁਹਾਡੇ ਨੇਮ ਲਿਆ ਕਰੂੰਗੀ। ਇਹ ਦੀਦੀ, ਸਾਰੀਆਂ ਦੀਦੀਆਂ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਕਰਦੀਆਂ, ਫੁੱਲ ਵਾਚ ਕਰਕੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਕੱਲੀ ਕੱਲੀ ਗੱਲ ਨੋਟ ਕਰਕੇ ਦੱਸਦੀਆਂ ਵਾ। ਤੇ ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਕਿਸੇ ਨੂੰ ਬੁਰਾ ਭਲਾ ਨਾ ਕਿਹਾ ਕਰੋ, ਸਾਰਿਆਂ ਨੇ ਆਪੋ ਆਪਣੇ ਕਰਮਾਂ ਦਾ ਖਾਣਾ ਪੀਣਾ ਹੈ। ਕਿਉਂਕਿ ਮੈਂ ਕਈਆਂ ਭੈਣਾਂ ਨੂੰ ਦੇਖਿਆ ਕਿ ਇੱਕ ਦੂਜੇ ਦੀ ਬੁਰਿਆਈ ਕਰਦੀਆਂ ਰਹਿੰਦੀਆਂ, ਤੇ ਸੋ ਨਾ ਕਰਿਆ ਕਰੋ, ਕਿਉਂਕਿ ਸਾਰੇ ਜਣੇ ਆਪੋ ਆਪਣੀ ਮਿਹਨਤ ਕਰਦੇ ਆ, ਆਪਣੀ ਮਿਹਨਤ ਦੇ ਨਾਲ ਹੀ ਅੱਗੇ ਵੱਧਦੇ ਆ। ਤੇ ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਕਿਸੇ ਨੂੰ ਗਲਤ ਮਲਤ ਬੋਲਿਆ ਕਰੋ। ਸੋ ਸਾਰੇ ਜਣੇ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ। ਤੇ ਇੱਥੇ ਮੈਂ ਵੀ ਦੇਖੋ, ਮੇਰਾ ਵੀ ਹਿੱਲ ਗਿਆ ਸੀ, ਮੈਂ ਆਲੂ ਛਿੱਲ ਕੇ ਤੇ ਸਿੱਧਾ ਤੜਕੇ ਦੇ ਵਿੱਚ ਸਿੱਟ ਦਿੱਤਾ ਸੀ। ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਇਹ ਲੱਗਾ ਕਿ ਮੈਂ ਉਹਦੇ ਵਿੱਚ ਹੀ ਸਿੱਟਣ ਦੀ। ਫਿਰ ਮੈਂ ਬਾਹਰ ਕੱਢ ਕੇ ਥਾਲੀ ਦੇ ਵਿੱਚ ਰੱਖਿਆ, ਕਿਉਂਕਿ ਹਾਲੇ ਤੜਕਾ ਭੁੱਜਣ ਵਾਲਾ ਸੀ। ਤੇ ਆਲੂ ਮੈਂ ਛਿੱਲਣ ਡਈ ਸੀ, ਉਬਾਲ ਲਏ ਸੀ। ਤੇ ਬੱਚੇ ਆਪਣੇ ਲੱਗੇ ਹੋਏ ਸੀ ਖੇਡੇ, ਤੇ ਨਹਾ ਧੋ ਆਪਾਂ ਲਿਆ ਸੀ ਸਵੇਰੇ, ਤੇ ਜਿਹੜੇ ਕੱਪੜੇ ਸੀ ਉਹ ਵੀ ਮਸ਼ੀਨ ਦੇ ਵਿੱਚ ਪਏ ਆ, ਉਹ ਵੀ ਕੱਢਣ ਵਾਲੇ ਆ ਹਲੇ। ਤੇ ਸੋ ਸਾਰੇ ਜਣੇ ਪਲੀਜ਼ ਸਪੋਰਟ ਕਰਿਆ ਕਰੋ। ਤੇ ਅੱਜ ਕੱਲ੍ਹ ਜ਼ਮਾਨਾ ਨਹੀਂ ਕਿਸੇ ਨੂੰ ਮੰਦਾ ਚੰਗਾ ਬੋਲਣ ਦਾ, ਕਿਸੇ ਨੂੰ ਸਿੱਖਿਆ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸਾਰੇ ਜਣੇ ਆਪੋ ਆਪਣੀ ਸਿੱਖਿਆ 'ਤੇ ਚੱਲਦੇ ਆ। ਸਾਰਿਆਂ ਨੂੰ ਪਤਾ ਹੁੰਦਾ ਕਿ ਅਸੀਂ ਕਿੱਦਾਂ ਦੀਆਂ ਵੀਡੀਓ ਬਣਾਉਣੀਆਂ ਵਾ, ਕਿੱਦਾਂ ਦੀਆਂ ਪਾਉਣੀਆਂ ਵਾ। ਤੇ ਨਾ ਗਲਤ ਮਲਤ ਬੋਲਿਆ ਕਰੋ, ਨਾ ਭੈੜੇ ਭੈੜੇ ਕਮੈਂਟ ਕਰਿਆ ਕਰੋ ਸਾਰੀਆਂ ਜਾਣੀਆਂ ਇੱਕ ਦੂਜੇ ਨੂੰ, ਤੇ ਸਾਥ ਦਿਆ ਕਰੋ ਸਾਰਿਆਂ ਦਾ, ਸਪੋਰਟ ਕਰਿਆ ਕਰੋ। ਤੇ ਨਾ ਇੱਦਾਂ ਮੈਨੂੰ ਬਹੁਤ ਲੋਕਾਂ ਨੇ ਗੱਲਾਂ ਕੀਤੀਆਂ ਸੀ, ਮੇਰੇ ਤਾਂ ਆਪਣੇ ਘਰ ਦੇ ਹੀ ਨਹੀਂ ਮੈਨੂੰ ਵੇਖ ਕੇ ਜਰਦੇ ਹੈਗੇ। ਤੁਹਾਨੂੰ ਜਿਹੜੀ ਸੱਚੀ ਗੱਲ ਦੱਸਾਂ ਸਿੱਧੀ ਜਿਹੀ, ਇੱਕ ਤਾਂ ਸਿਰਫ ਮੇਰੇ ਹਸਬੈਂਡ ਹੀ ਆ ਜਿਹੜਾ ਮੇਰਾ ਸਾਥ ਦਿੰਦੇ ਪਏ, ਨਹੀਂ ਤਾਂ ਮੈਨੂੰ ਵੀ ਬਹੁਤ, ਮਤਲਬ ਮੈਨੂੰ ਤਾਂ ਘਰਦਿਆਂ ਦੀਆਂ ਵੀ ਸੁਣਨੀਆਂ ਪੈਂਦੀਆਂ, ਬਾਹਰ ਲੋਕਾਂ ਦੀਆਂ ਵੀ ਸੁਣਨੀਆਂ ਪੈਂਦੀਆਂ, ਬਹੁਤ ਔਖਾ। ਬਟ ਮੈਂ ਤਾਂ ਇੰਨੀ ਕਰਮਾਂ ਵਾਲੀ ਹਾਂ ਕਿ ਮੇਰੇ ਹਸਬੈਂਡ ਮੇਰੇ ਨਾਲ ਹੈ, ਮੇਰੀ ਸਪੋਰਟ ਕਰਦੇ ਨੇ, ਵਲੋਗ ਬਣਾਉਂਦੀ ਹਾਂ। ਲੋਕ ਪਤਾ ਕੀ ਕਹਿੰਦੇ ਆ ਮੈਨੂੰ? ਲੋਕ ਕਹਿੰਦੇ ਆ ਵਿਹਲੀ ਵਲੋਗ ਬਣਾਉਣ 'ਤੇ ਰਹਿੰਦੀ ਆ, ਸਾਰਾ ਦਿਨ ਫੋਨ ਹੱਥ 'ਚ ਫੜਦੀ ਰਹਿੰਦੀ ਆ, ਕੰਮ ਧੰਦਾ ਕੋਈ ਕਰਦੀ ਨਹੀਂ ਆ। ਤੇ ਦੱਸ ਕੰਮ ਕੋਈ ਮੇਰਾ ਹੋਰ ਕੋਈ ਬਾਹਰੋਂ ਆਣ ਕੇ ਕਰ ਜਾਂਦਾ? ਮੈਂ ਆਪ ਹੀ ਕਰਦੀ ਹਾਂ। ਹੁਣ ਤੁਸੀਂ ਦੱਸ ਦਿਓ ਜਿਹੜੇ ਮੇਰੇ ਵਲੋਗ ਵੇਖਦੇ ਜੋ, ਮੈਂ ਕਿੰਨਾ ਕੁ ਕੰਮ ਕਰਦੀ ਹਾਂ, ਕਿੰਨਾ ਕੁ ਨਹੀਂ ਕਰਦੀ। ਤੇ ਸੋ ਸਾਰੇ ਜਣੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਲੋਕਾਂ ਦਾ ਕੀ ਆ, ਲੋਕਾਂ ਨੇ ਤਾਂ ਐਵੇਂ ਗੱਲਾਂ ਕਰੀ ਜਾਣੀਆਂ ਵਾ। ਕਹਿੰਦੇ ਨਹੀਂ ਹੁੰਦੇ, ਹਾਥੀ ਲੰਘਦਾ ਹੁੰਦਾ ਤੇ ਕੁੱਤੇ ਭੌਂਕਦੇ ਰਹਿੰਦੇ ਆ। ਤੇ ਸੋ ਆਪਾਂ ਵੀ ਐਵੇਂ ਅੱਗੇ ਵੱਧ ਜਾਣਾ ਵਾ ਤੇ ਬੋਲਣ ਵਾਲਿਆਂ ਨੇ ਬੋਲੀ ਜਾਣਾ, ਨੋ ਟੈਨਸ਼ਨ, ਨੋ ਪ੍ਰੋਬਲਮ, ਜੋ ਕਹਿਣਾ ਕਹੀ ਜਾਣ। ਆਪਾਂ ਤਾਂ ਸਾਰਿਆਂ ਦੀ ਟੈਨਸ਼ਨ ਲੈਣੀ ਛੱਡਤੀ ਆ, ਕਿਉਂਕਿ ਮੈਨੂੰ ਤਾਂ ਇੰਨਾ ਲੋਕਾਂ ਨੇ ਤੰਗ ਕੀਤਾ ਪਿਆ ਸੀ ਨਾ ਗੱਲਾਂ ਕਰ ਕਰਕੇ, ਮੈਂ ਤਾਂ 2 ਮਹੀਨੇ ਵੀਡੀਓ ਪਾਉਣੀਆਂ ਬੰਦ ਕਰਤੀਆਂ ਸੀ। ਪਰ ਆਪਾਂ ਹੁਣ ਨਾ ਕਿਸੇ ਦੀ ਟੈਨਸ਼ਨ ਨਹੀਂ ਲੈਣੀ। ਟੈਨਸ਼ਨ ਲਿਆ ਇੱਥੇ ਕੀ ਹੋਣਾ ਵਾ? ਕੀ ਮਤਲਬ ਟੈਨਸ਼ਨ ਲਿਆ ਬੰਦਾ ਬਿਮਾਰ ਹੀ ਹੁੰਦਾ ਵਾ, ਕੋਈ ਅੱਗੇ ਨਹੀਂ ਵੱਧਦਾ। ਤੇ ਸੋ ਆਪਾਂ ਤਾਂ ਟੈਨਸ਼ਨ ਲੈਣੀ ਛੱਡ ਹੀ ਦਿੱਤੀ ਤੇ ਰੋਟੀ ਪਾਣੀ ਆਪਣਾ ਉੱਧਰ ਸਾਰਾ ਨਿਬੜ ਗਿਆ ਸੀ। ਤੇ ਰੋਟੀ ਪਾਣੀ ਨਿਬੇੜ ਕੇ, ਚਾਹ ਪਾਣੀ ਪਿਆ ਕੇ, ਭਾਂਡਾ ਛੰਨਾ ਚੱਕ ਕੇ ਫਿਰ ਆਈ ਸੀ ਕੱਪੜਿਆਂ ਦੀ ਵਾਰੀ। ਤੇ ਚੌਹਾਂ ਦਿਨਾਂ ਦੇ ਕੱਪੜੇ ਸੀ, ਚੌਹਾਂ ਦਿਨਾਂ ਦੇ। ਬਹੁਤ ਦਿਨਾਂ ਬਾਅਦ ਧੋਤੇ ਤੇ ਬਹੁਤ ਜ਼ਿਆਦਾ ਹੋ ਗਏ ਸੀ। ਬੱਚਿਆਂ ਦੇ ਸਾਰਿਆਂ ਨਾਲੋਂ ਜ਼ਿਆਦਾ ਸੀ, ਤੇ ਵੈਸੇ ਮਤਲਬ ਸਾਡੇ ਤਾਂ ਘੱਟ ਸੀ, ਸਾਡੇ ਦੋ ਤਿੰਨ ਸੂਟ ਹੀ, ਬੱਚਿਆਂ ਦੇ ਜ਼ਿਆਦਾ। ਤੁਹਾਨੂੰ ਪਤਾ ਬੱਚੇ ਫਿਰ ਗੰਦੇ ਵੀ ਬਹੁਤ ਕਰਦੇ ਆ। ਤੇ ਇੱਧਰ ਦੇਖੋ ਆਪਣਾ ਸਾਰਾ ਪਾਣੀ ਦਾ ਸਿਸਟਮ ਵਿਗੜਿਆ ਤਿਗੜਿਆ ਪਿਆ ਸੀ, ਗੀਜ਼ਰ ਵੀ ਲਾਹ ਦਿੱਤਾ ਆਪਾਂ, ਮਸ਼ੀਨ ਵੀ ਚੱਕ ਕੇ ਇੱਧਰ ਕਰ ਲਈ, ਉੱਧਰੋਂ ਪਾਣੀ ਪੈਂਦਾ ਇੱਧਰ, ਫਿਰ ਉਹ ਠੱਕ ਠੱਕ ਕਈ ਵਾਰੀ ਇੱਟਾਂ ਵੀ ਕੱਢੀਆਂ ਉਹਦੇ ਵਿੱਚੋਂ ਪਾਈਪਸ ਵਗੈਰਾ ਕੱਢਣ ਵਾਸਤੇ, ਤੇ ਮਸ਼ੀਨ ਚੱਕ ਕੇ ਐਂ ਨੂੰ ਰੱਖ ਲਈ ਆ। ਤੇ ਹੁਣ ਬਸ ਉੱਧਰ ਰੈਡੀ ਸ਼ੈਡੀ ਹੋਣ ਡਿਆ ਆਪਣਾ ਬਾਥਰੂਮ, ਸਾਰਾ ਕੁਝ ਰੈਡੀ ਸ਼ੈਡੀ ਹੋਊਗਾ ਤੇ ਫਿਰ ਆਪਾਂ ਉੱਧਰ ਰੱਖ ਲਾਂਗੇ ਮਸ਼ੀਨ ਵੀ, ਗੀਜ਼ਰ ਵੀ, ਫਿਰ ਬਹੁਤ ਵਧੀਆ ਸਿਸਟਮ ਹੋ ਜਾਣਾ, ਕਿਉਂਕਿ ਜਿਹੜਾ ਸਾਬਣ ਸਰਫ ਦਾ, ਬਾਲਟੀਆਂ ਸ਼ਾਲਟੀਆਂ ਦਾ, ਟੱਬਾਂ ਦਾ ਇੱਕ ਪਾਸੇ ਚੱਲ ਜੂਗਾ। ਇੱਥੇ ਤੁਹਾਨੂੰ ਪਤਾ ਫਿਰ ਬਰਾਂਡੇ ਦੇ ਵਿੱਚ, ਰਾਹ ਦੇ ਵਿੱਚ ਪਿਆ ਰਹਿੰਦਾ, ਇੱਧਰ ਨੂੰ ਰਾਹ ਵਾ, ਉੱਧਰਲੀ ਸਾਈਡ ਵੀ ਸਾਰਾ ਸਮਾਨ ਪਿਆ ਹੋਇਆ। ਇੱਥੋਂ ਪਾਣੀ ਦਾ ਸਿਸਟਮ ਉੱਠ ਜੂਗਾ, ਫਿਰ ਆਪਾਂ ਜਿਹੜਾ ਸਮਾਨ ਅੰਦਰਲਾ ਉਹ ਅੱਧਾ ਲਿਆਣ ਕੇ ਇੱਥੇ ਰੱਖ ਲਾਂਗੇ। ਤੇ ਸੋ ਜਿਹੜੇ ਮੇਰੇ ਚੈਨਲ ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਲੋਕਾਂ ਦਾ ਕੀ ਆ, ਲੋਕਾਂ ਨੇ ਤਾਂ ਗੱਲਾਂ ਕਰੀ ਜਾਣੀਆਂ। ਮੈਨੂੰ ਤਾਂ ਮੇਰੇ ਘਰਦੇ ਨਹੀਂ ਛੱਡਦੇ, ਤੁਹਾਨੂੰ ਮੇਰੀ ਸੱਚੀ ਗੱਲ ਦੱਸਾਂ। ਬਹੁਤ ਕੁਝ ਸੁਣਨਾ ਪੈਂਦਾ ਵਾ ਇੱਕ YouTube ਤੇ ਆਉਣ ਲਈ, ਪਤਾ ਨਹੀਂ ਕਿਹਦੀਆਂ ਕਿਹਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ। ਦੱਸ, VLOGER ਇੰਨੇ ਵੀ ਮਾੜੇ ਨਹੀਂ ਹੁੰਦੇ, ਉਹ ਆਪਣੀ ਮਿਹਨਤ ਕਰਦੇ, ਆਪਣਾ ਪੈਸਾ ਕਮਾਉਂਦੇ ਆ। ਤੇ ਸੋ ਮੈਂ ਵੀ ਉਹੀ ਕਰਦੀ ਪਈ ਹਾਂ। ਮੈਂ ਕੀ ਕਿਸੇ ਨੂੰ ਮਾੜਾ ਕਹਿੰਦੀ ਹਾਂ, ਚਾਹੇ ਮਾੜਾ ਬੋਲਦੀ ਹਾਂ, ਚਾਹੇ ਮੈਂ ਆਪਣਾ ਕੰਮ ਕਿਸੇ ਤੋਂ ਕਰਾਉਂਦੀ ਹਾਂ। ਆਪਣੇ ਹੱਥੀਂ ਕਰਕੇ, ਆਪਣੇ ਹੱਥੀਂ ਪਕਾ ਕੇ ਰੋਟੀ ਪਾਣੀ ਖਾਂਦੇ ਹਾਂ। ਕਿਸੇ ਨੂੰ ਕਹਿੰਦੇ ਹਾਂ ਕਿ ਸਾਡਾ ਰੋਟੀ ਪਾਣੀ ਪਕਾ ਕੇ ਦੇ ਕੇ ਜਾ, ਆਹ ਭਾਂਡੇ ਮਾਂਜ ਕੇ ਦੇ ਕੇ ਜਾ? ਪਤਾ ਨਹੀਂ ਕੀ ਮਿਲਦਾ ਇਹਨਾਂ ਲੋਕਾਂ ਨੂੰ ਗੱਲਾਂ ਕਰਕੇ। ਉਹ ਤਾਂ ਬਸ ਸਾੜਦੇ ਰਹਿੰਦੇ ਇੱਕ ਦੂਸਰੇ ਨੂੰ ਕਿ ਬਸ ਅਗਲਾ ਬੰਦਾ ਲੂਸੀ ਜਾਵੇ, ਸੜੀ ਜਾਵੇ, ਜੇ ਅਸੀਂ ਇਹਨੂੰ ਗੱਲਾਂ ਕਰੀ ਜਾਵਾਂਗੇ। ਤੇ ਸੋ ਇੱਦਾਂ ਕੁਝ ਨਹੀਂ ਹੋਣਾ ਤੇ ਆਪਾਂ ਆਪਣੀ ਮਿਹਨਤ ਕਰਦੇ ਪਏ ਹਾਂ, ਕੋਈ ਨਹੀਂ, ਰੱਬ ਆਪੇ ਦਊ ਸਾਰਿਆਂ ਨੂੰ, ਰੱਬ ਨੇ ਦੇਣਾ ਖਾਣ ਪੀਣ ਨੂੰ, ਬੰਦਾ ਇੱਕ ਦੂਜੇ ਨੂੰ ਨਹੀਂ ਦੇ ਸਕਦਾ। ਨਾਲੇ ਆਪਾਂ ਬੰਦਿਆਂ ਦੇ ਆਸਰੇ ਜੀ ਵੀ ਨਹੀਂ ਸਕਦੇ ਕਿ ਬੰਦਾ ਖਾਣ ਨੂੰ ਦਊਗਾ। ਪਰਮਾਤਮਾ ਦੇ ਭਰੋਸੇ ਜੀਣਾ ਪੈਂਦਾ ਕਿ ਉਹੀ ਸਾਰਾ ਕੁਝ ਦਊਗਾ। ਸੋ ਮੈਂ ਤਾਂ ਟੈਨਸ਼ਨ ਲੈਣੀ ਛੱਡਤੀ, ਮੈਂ ਤਾਂ ਅੱਗੇ ਟੈਨਸ਼ਨ ਲੈ ਕੇ 2 ਮਹੀਨੇ ਵੀਡੀਓ ਨਹੀਂ ਅਪਲੋਡ ਕੀਤੀਆਂ, ਹੁਣ ਤਾਂ ਆਪਾਂ ਕਿਸੇ ਦੀ ਟੈਨਸ਼ਨ ਨਹੀਂ ਲੈਣੀ। ਤੇ ਸੋ ਕਿੱਦਾਂ ਦੀ ਲੱਗੀ ਅੱਜ ਤੁਹਾਨੂੰ ਮੇਰੀ ਵੀਡੀਓ? ਭਾਸ਼ਣ ਕੁਛ ਜ਼ਿਆਦਾ ਹੀ ਹੋ ਗਿਆ ਸੀ ਮੇਰਾ, ਚਲੋ ਕੋਈ ਨਹੀਂ, ਪਰ ਮੇਰੇ ਮਨ ਦੇ ਵਿੱਚ ਗੁੱਸਾ ਸੱਚੀ ਬਹੁਤ ਸੀ ਤੇ ਮੈਂ <laughs> ਤੁਹਾਡੇ ਤੇ ਨਹੀਂ ਕੱਢਿਆ, ਮਤਲਬ ਤੁਹਾਨੂੰ ਸਮਝਾਇਆ ਕਿ ਨਾ ਲਿਆ ਕਰੋ ਲੋਕਾਂ ਦੀ ਟੈਨਸ਼ਨ। ਟੈਨਸ਼ਨ ਲੈ ਕੇ ਕੁਝ ਨਹੀਂ ਹੁੰਦਾ, ਬਸ ਬੰਦਾ ਬਿਮਾਰ ਹੀ ਹੁੰਦਾ ਵਾ। ਤੇ ਮੈਂ ਤਾਂ ਲੈਣੀ ਛੱਡਤੀ ਆ, ਤੁਸੀਂ ਵੀ ਛੱਡ ਦਿਓ ਸਾਰੇ ਜਾਣੇ। ਤੇ ਸਾਰੇ ਜਾਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਮੈਂ ਤੁਹਾਨੂੰ ਦਿਖਾ ਸਕੀ, ਕਿਉਂਕਿ ਜ਼ਿਆਦਾ ਵੀਡੀਓ ਸ਼ੂਟ ਹੁੰਦੀ ਨਹੀਂ ਆ ਫਿਰ। Okay, bye, take care.